ਬਰਾਤ ਚੜ੍ਹਨ ਵੇਲੇ ਲੜ ਪਏ band waje wale, ਵਜਾਉਣ ਦੀ ਥਾਂ ਇੱਕ ਦੂਜੇ ਦੇ ਸਿਰ ਵਿੱਚ ਮਾਰੀਆਂ ਵਾਜੇ ਢੋਲਕੀਆਂ। ਦੋਸਤੋ, ਅਕਸਰ ਹੀ ਤੁਸੀਂ ਵਿਆਹਾਂ ਵਿੱਚ ਬਰਾਤੀ ਲੜਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ band waje wale ਆਪਸ ਵਿੱਚ ਲੜ ਰਹੇ ਨੇ। ਦਰਅਸਲ ਬਰਾਤ ਚੜ੍ਹਨ ਵੇਲੇ ਮੁੰਡੇ ਦਾ ਪਰਿਵਾਰ ਮੁੰਡੇ ਉੱਪਰੋਂ ਸੌ ਸੌ ਰੁਪਏ ਦੇ ਨੋਟ ਵਾਰਨ ਲੱਗ ਜਾਂਦਾ ਏ, ਜਿਸ ਕਾਰਨ ਇੱਕ band waje wala ਬਾਜਾ ਵਜਾਉਣਾ ਛੱਡ ਕੇ ਪੈਸੇ ਚੱਕਣ ਲੱਗ ਜਾਂਦਾ ਏ ਅਤੇ ਜਦੋਂ ਦੂਸਰਾ ਉਸ ਨੂੰ ਦੇਖਦਾ ਹੈ ਤਾਂ ਉਹ ਵੀ ਉਸ ਦੇ ਨਾਲ ਨੋਟ ਚੱਕਣ ਲੱਗ ਜਾਂਦਾ ਏ ਅਤੇ ਪੈਸੇ ਚੱਕਦੇ ਹੋਏ ਇੱਕ ਸੌ ਰੁਪਏ ਦੇ ਨੋਟ ਪਿੱਛੇ ਦੋਵੇਂ ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਲੜਨ ਲੱਗੇ ਉਹਨਾਂ ਦੇ ਚੱਕੇ ਹੋਏ ਪੈਸੇ ਹੇਠਾਂ ਡਿੱਗ ਜਾਂਦੇ ਨੇ, ਜਿਨ੍ਹਾਂ ਨੂੰ ਉਹਨਾਂ ਦੇ ਹੋਰ ਸਾਥੀ ਚੱਕਣ ਲੱਗ ਜਾਂਦੇ ਨੇ ਅਤੇ ਦੇਖਦੇ ਹੀ ਦੇਖਦੇ ਸਾਰੇ ਹੀ ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਬਸ ਫੇਰ ਕੀ ਸੀ, ਬੈਂਡ ਵਾਜੇ ਵੱਜਣ ਦੀ ਬਜਾਏ ਇੱਕ ਦੂਜੇ ਦੇ ਸਿਰ ਵਿੱਚ ਵੱਜੇ ਬਾਜੇ ਢੋਲਕੀਆਂ। ਇਹ ਦੇਖ ਕੇ ਬਰਾਤੀਆਂ ਨੇ ਉਹਨਾਂ ਨੂੰ ਲੜਨੋਂ ਮਸਾਂ ਹਟਾਇਆ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਕਿਸ ਦੀ ਗਲਤੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।